ਪੰਜਾਬ ਨੂੰ ਨਸ਼ਾ ਮੁਕਤ ਕਰ ਅਤੇ ਸ਼ਾਂਤੀ ਫੈਲਾਉਣ ਲਈ ਪੁਲਿਸ ਵਿਭਾਗ ਅਣਥੱਕ ਕੋਸ਼ਿਸ਼ਾਂ ਕਰ ਰਿਹਾ ਹੈ, ਜਿਸ ਦੇ ਸਿੱਟੇ ਵਜੋਂ ਆਏ ਦਿਨ ਨਸ਼ਾ ਤਸਕਰਾਂ ਨੂੰ ਵੀ ਸਲਾਖਾਂ ਪਿੱਛੇ ਕੀਤਾ ਜਾ ਰਿਹਾ ਹੈ। ਨਸ਼ਾ ਤਸਕਰਾਂ ਤੇ ਨਕੇਲ ਕੱਸਣ ਅਤੇ ਇਲਾਕੇ ਅੰਦਰ ਸ਼ਾਂਤੀ ਫੈਲਾਉਣ ਸੰਬੰਧੀ ਐਸਐਸਪੀ ਗੁਰਦਾਸਪੁਰ ਹਰੀਸ਼ ਕੁਮਾਰ ਦਿਆਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਰੱਗ ਮਾਫੀਆ ਦੇ ਖਿਲਾਫ ਨਸ਼ਾ ਸਪਲਾਈ ਕਰਨ ਨੂੰ ਰੋਕਣ ਲਈ ਚੱਕੇ ਜਾ ਰਹੇ ਕਦਮਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਐਸਐਸਪੀ ਗੁਰਦਾਸਪੁਰ ਹਰੀਸ਼ ਕੁਮਾਰ ਦਿਆਮਾ ਨੇ ਹੋਰ ਗੱਲਬਾਤ ਦੌਰਾਨ ਦੱਸਿਆ ਕਿ 161 ਕਰਮਚਾਰੀਆਂ ਦੀ ਬਦਲੀ ਕੀਤੀ ਜਾ ਰਹੀ ਹੈ ਤੇ 34 ਨੂੰ ਬਦਲਣ ਦੀ ਸਿਫਾਰਿਸ਼ ਕੀਤੀ ਗਈ ਹੈ।
ਅਸੀਂ ਇੱਕ ਸਕੁਆਡ ਬਣਾਈ ਹੈ, ਐਂਟੀ ਡਰੱਗ ਸਕੁਆਡ, ਜੋ ਕਿ ਇੱਕ ਇੰਸਪੈਕਟਰ ਰੈਂਕ ਆਫੀਸਰ ਦੇ ਅੰਡਰ ਕੰਮ ਕਰੂਗੀ। ਇਹ ਸਪੈਸੀਫਿਕਲੀ ਡਰੱਗ ਰਿਲੇਟਡ ਜਿਹੜੀ ਕੰਪਲੇਂਟਸ ਆਉਂਦੀਆਂ ਕੰਟਰੋਲ ਰੂਮ ਤੇ, ਉਹਨਾਂ ਦੇ ਖਿਲਾਫ ਜੋ ਹੈ ਐਕਟਿਵ ਹੋਕਰ ਕੰਮ ਕਰੂਗੀ। ਇਹਨਾਂ ਦਾ ਬੇਸਿਕ ਪਰਪਸ ਹੋਊਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰਿਸੀਵ ਹੁੰਦੀ ਹੈ, ਜਿੱਥੇ ਕੋਈ ਬੰਦਾ ਅਨੋਨਿਮਸਲੀ, ਮਤਲਬ ਬਿਨਾਂ ਆਪਣਾ ਨਾਮ ਦੱਸੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮੁਹੱਲੇ ਦੇ ਵਿੱਚ ਸਟਰੀਟ ਪੈਡਲਿੰਗ ਹੋ ਰਹੀ ਹੈ ਜਾਂ ਕਿੱਥੇ ਕੋਈ ਡੋਰ ਟੂ ਡੋਰ ਜੋ ਹੈ, ਵਨ ਟੂ ਵਨ ਜੋ ਹੈ ਨਸ਼ਾ ਵੇਚ ਰਿਹਾ ਹੈ, ਉਹਦੀ ਇਨਫੋਰਮੇਸ਼ਨ ਉਹ ਸ਼ੇਅਰ ਕਰਦਾ ਹੈ। ਉਹ ਇਨਫੋਰਮੇਸ਼ਨ ਅਸੀਂ ਪਹਿਲਾਂ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ, ਥਾਣੇ ਤੋਂ ਵੈਰੀਫਾਈ ਹੁੰਦੀ ਸੀ, ਚੈੱਕ ਹੁੰਦੀ ਸੀ। ਉਹਦੇ ਵਿੱਚ ਥੋੜ੍ਹਾ ਟਾਈਮ ਵੀ ਲੱਗਦਾ ਸੀ ਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ ਸੀ ਕਿ ਬਈ ਇਹ ਐਕਚੁਅਲੀ ਉਹਦੇ ਤੇ ਕੁਝ ਕਾਰਵਾਈ ਹੋਈ ਹੈ। ਇਹ ਸਕੁਆਡ ਜਿਹੜੀ ਔਨ ਗਰਾਊਂਡ ਰਹੂਗੀ, ਜਦੋਂ ਵੀ ਇਨਫੋਰਮੇਸ਼ਨ ਆਉਂਦੀ ਹੈ ਲਾਈਵ ਇਹ ਉੱਥੇ ਮੂਵ ਕਰਨਗੇ। ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ, ਇਹਨਾਂ ਦੀ ਆਈਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ, ਯਾਨੀ ਲੀਗਲ ਐਕਸ਼ਨ ਲਿਆ ਜਾਏਗਾ, ਕੇਸ ਰਜਿਸਟਰ ਕੀਤਾ ਜਾਏਗਾ। ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗਰਾਉਂਡ ਹੈ, ਤਾਂ ਉਹਨਾਂ ਨੂੰ ਲੈ ਜਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਉਹਨੂੰ ਲੌਜੀਕਲ ਕੰਕਲੂਜਨ ਤੱਕ ਲਿਆ ਜਾਏਗਾ। ਸੋ ਇਹ ਸਪੈਸੀਫਿਕਲੀ ਡਰੱਗ ਰਿਲੇਟਡ ਕੰਪਲੇਂਟ ਤੇ ਜਿਹੜੀ ਸਟਰੀਟ ਪੈਡਲਿੰਗ ਹੈ, ਉਹਨੂੰ ਨੱਥ ਪਾਉਣ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਗੇਗਾ, ਜਿੱਥੇ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਵੀ ਇਮੀਡੀਏਟਲੀ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਦੇ ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਥਰੂ ਫੋਨ ਕਾਲ ਔਰ ਮੈਸੇਜ।
ਹੇਠਲੇ ਲੈਵਲ ਦੇ ਕੁਝ ਅਧਿਕਾਰੀਆਂ ਦੀਆਂ ਬਦਲੀਆਂ ਵੀ ਕੀਤੀਆਂ ਗਈਆਂ ਜੀ?
ਜੀ, ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਥੱਲੇ ਦੇ ਲੈਵਲ ਤੇ ਉਹ ਜਿਹੜੀ ਹੈ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਐਸਐਚਓ ਲੈਵਲ ਤੱਕ ਜੋ ਹੈ ਆਫੀਸਰਸ ਨਵੇਂ ਆ ਜਾਂਦੇ ਆ, ਬਟ ਜਿਹੜੇ ਡਰਾਈਵਰ, ਗਨਮੈਨ ਜਾਂ ਕੋਈ ਹੋਰ ਸਟਾਫ ਹੈ, ਉਹ ਜਿਹੜਾ ਹੈ ਪਰਮਾਨੈਂਟ ਉੱਥੇ ਹੀ ਰਹਿੰਦਾ, ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੋਕਾਂ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਹੇ ਉਹਨਾਂ ਦੀ ਆਈਡੈਂਟੀਟੀ ਰਿਵੀਲ ਕਰ ਰਹੇ। ਸੋ ਅਸੀਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਗਵਰਨਮੈਂਟ ਦੀ ਪਾਲਿਸੀ ਹੈ ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟ੍ਰਾਂਸਫਰ ਜਿਹੜੇ ਉਹ ਕਰਤੇ ਹੈ। 300 ਤੋਂ ਵੱਧ, 350 ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੋਮ ਥਾਣਿਆਂ ਦੇ ਵਿੱਚ ਲੰਬੇ ਅਰਸੇ ਤੋਂ ਬੈਠੇ ਸੀ, ਉਹਨਾਂ ਦਾ ਤਬਾਦਲਾ ਕਰਤਾ ਗਿਆ ਹੈ, ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ। ਇਸ ਤੋਂ ਇਲਾਵਾ ਅਸੀਂ 35 ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟ੍ਰਾਂਸਫਰ ਹੋਣੇ ਹੈ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋਣੇ ਹੈ, ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਤਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਲੋਕਾਂ ਦੇ ਵਿੱਚ, ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ, ਐਂਥੂਸੀਆਸਟਿਕਲੀ ਕੰਮ ਕਰਨ ਦੇ ਲਈ, ਇੱਕ ਨਈ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ, ਪੁਲਿਸ ਪਰਸਨਲ ਹੋਣਗੇ, ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਜਾਏਗਾ। ਸੋ ਇਹ ਸਾਰੇ ਉਪਰਾਲੇ ਜੋ ਹੈ, ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜਾ ਹੈ ਜੋ ਸਾਡਾ ਮੇਨ ਮੰਤਵ ਹੈ ਕਿ ਅਸੀਂ ਨਸ਼ੇ ਨੂੰ ਜੜ੍ਹੋਂ ਖਤਮ ਕਰੀਏ ਜਾਂ ਇਹਦੀ ਜਿਹੜੀ ਡੋਰ ਸਟੈਪ ਡਿਲੀਵਰੀ ਜਾਂ ਵਿਕਰੀ ਹੋ ਰਹੀ ਹੈ, ਇਸ ਮੈਨੇਸ ਨੂੰ ਖਤਮ ਕਰਨ ਦੇ ਲਈ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੇਗਾ।
ਸਰ, ਜਿਹੜੀ ਹੈਲਪਲਾਈਨ ਤੁਸੀਂ ਜਾਰੀ ਕੀਤੀ, ਉਹ ਸਰ ਦੱਸ ਦਿਓ ਕਿਹੜੀ?
ਮੈਂ ਹੈਲਪਲਾਈਨ ਨੰਬਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ 78145 45950, ਸੋ 78145 45950। ਇਸ ਤੋਂ ਇਲਾਵਾ ਇੱਕ ਹੋਰ ਨੰਬਰ ਹੈ, ਜੇਕਰ ਇਹ ਨੰਬਰ ਬਿਜ਼ੀ ਹੁੰਦਾ ਹੈ, ਸੋ ਇੱਕ ਹੋਰ ਨੰਬਰ ਹੈਗਾ 97800 02601, 97800 02601। ਔਰ ਤੀਜਾ ਜਿਹੜਾ ਨੰਬਰ ਤੁਹਾਨੂੰ ਸਾਰਿਆਂ ਨੂੰ ਆਲਰੇਡੀ ਪਤਾ ਹੈ, 112। ਜੋ ਤੁਸੀਂ ਇਹ ਤਿੰਨੋਂ ਨੰਬਰ ਤੇ ਕਦੇ ਵੀ ਕਾਲ ਕਰ ਸਕਦੇ ਹੋ। ਤੁਹਾਨੂੰ ਆਪਣੀ ਆਇਡੈਂਟੀਟੀ ਦੱਸਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਸਿਰਫ ਏਰੀਆ ਆਪਣਾ ਦੱਸ ਸਕਦੇ ਹੋ ਜਿੱਥੇ ਦੀ ਤੁਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ, ਤੇ ਜਿਹੜਾ ਕੋਈ ਬੰਦਾ ਜਾਂ ਕੋਈ ਗੱਡੀ ਜਾਂ ਕੋਈ ਸਸਪੀਸ਼ੀਅਸ ਹੈਗਾ, ਕਈ ਵਾਰ ਬਾਰਡਰ ਦੇ ਏਰੀਆ ਦੀ ਵੀ ਹੁੰਦੀ ਹੈ, ਕਈ ਵਾਰ ਸ਼ਹਿਰ ਦੀ ਵੀ ਹੁੰਦੀ ਹੈ, ਤਾਂ ਉਹ ਇਨਫੋਰਮੇਸ਼ਨ ਬਿਨਾਂ ਕਿਸੇ ਹੈਜ਼ੀਟੇਸ਼ਨ ਤੇ ਸ਼ੇਅਰ ਕਰ ਸਕਦੇ ਹੋ। ਇਹ ਸਾਡੀ ਜ਼ਿੰਮੇਵਾਰੀ ਹੈ, ਤੁਹਾਡੀ ਇਨਫੋਰਮੇਸ਼ਨ ਨੂੰ ਵੀ ਖੁਫੀਆ ਰੱਖਿਆ ਜਾਏਗਾ ਔਰ ਉਹਦੇ ਤੇ 24 ਘੰਟੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਏਗੀ।